ਕਿਉਂ ਭੱਜ ਰਹੇ ਆ ਸਰ ਜੀ? ਇੱਕ ਮਿੰਟ ਜਵਾਬ ਤਾਂ ਦਿਓ ਜਿਹੜੇ।
ਕਰਕੇ ਢਹਿ ਰਿਹਾ ਜਾਂ
ਪਰਚਿਆਂ ਕਰਕੇ ਢਵਾ ਰਹੇ ਹੋ ਜਾਂ ਇਲੀਗਲ ਕਰਕੇ? ਇੱਕ ਗੱਲ ਦੱਸੋ।
ਨਹੀਂ, ਇਲੀਗਲ ਦਾ।
ਤੁਹਾਡਾ ਤਾਂ ਪਰਚਿਆਂ ਨਾਲ ਕੋਈ ਸੰਬੰਧ ਨਹੀਂ।
ਨਹੀਂ।
ਨਜਾਇਜ਼ ਕਬਜ਼ਾ ਸਿਰਫ ਫਰੰਟ ਫਰੰਟ ਤੇ ਹੁੰਦਾ, ਪੂਰਾ ਮਕਾਨ ਤੇ ਨਹੀਂ ਹੁੰਦਾ ਜੀ। ਇਹ ਬਸਤੀ ਵਿੱਚ ਨਜਾਇਜ਼ ਕਬਜ਼ਾ ਸਿਰਫ ਇਹ ਦੋ ਘਰਾਂ ਦਾ ਹੀ ਸੀ।
ਉਹਨਾਂ ਮਾਵਾਂ ਦੇ, ਉਹਨਾਂ ਪਰਿਵਾਰਾਂ ਨੂੰ ਠੰਡ ਪਈ ਹੋਊਗੀ ਜਿਨ੍ਹਾਂ ਨੇ ਆ ਪਿੱਛੇ ਇੱਥੇ ਮਹਿਲ ਦੇਖੋ ਟੁੱਟ ਗਿਆ। ਕੁੜੀ ਹੁਣ ਰੋ ਰਹੀ ਹੈ ਜਿਹੜੀ ਚਿੱਟਾ ਵੇਚਦੀ ਸੀ, ਉਹ ਆਪ ਇੰਨੀ ਗੱਲ ਮੰਨਦੀ ਹੈ, ਕਹਿੰਦੀ ਅਸੀਂ ਵੇਚਦੇ ਸੀ ਪਰ ਅੱਜ ਦੀ ਘੜੀ ਨਹੀਂ ਵੇਚਦੇ ਸੀ ਅਜੇ। ਪਰ ਇਹ ਟ੍ਰੇਲਰ ਹੈ, ਅਗਲੀਆਂ ਬਿਲਡਿੰਗਾਂ ਪਿਛਲੀਆਂ ਹਜੇ ਸਾਰੀ ਸਾਡੇ ਕੋਲ ਕਾਰਵਾਈ ਬਣੀ ਵੀ ਨਗਰ ਕੌਂਸਲ ਦੇ ਅਧੀਨ। ਜੋ ਵੀ ਸਰਕਾਰੀ ਤਰੀਕਾ ਹੈ, ਜੋ ਵੀ ਇਹਦਾ ਬਣੂਗਾ ਪ੍ਰੋਗਰਾਮ, ਉਸ ਦੇ ਅਧੀਨ ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਇਹਨਾਂ ਦਾ ਕੈਸ਼, ਇਹਨਾਂ ਦੇ ਵਹੀਕਲ, ਗੱਡੀਆਂ, ਇਹਨਾਂ ਦਾ ਸੋਨਾ ਚਾਂਦੀ, ਇਹਨਾਂ ਦੀ ਨਿੱਜੀ ਸੰਪਤੀਆਂ, ਹਰ ਚੀਜ਼ ਦੀ ਇੱਥੇ ਅੱਜ ਜਗਮੀਤ ਜੀ, ਬਾਈ ਜੀ, ਹਰ ਚੀਜ਼ ਦੀ ਜਾਂਚ ਕੀਤੀ ਜਾਊਗੀ। ਉਸ ਇੱਕ ਇੱਕ ਲਾਸ਼ ਦਾ, ਜਿਹੜਾ ਬੰਦਾ ਮਰਿਆ, ਉਹਦਾ ਪੂਰਾ ਬਦਲਾ ਲਿੱਤਾ ਜਾਊਗਾ। ਸੰਗਮਰਮਰ ਚੜਿਆ ਹੋਇਆ ਸੀ ਅੰਦਰ, ਸਾਰੀਆਂ ਟੈਂਕੀਆਂ ਟੂਟੀਆਂ, ਪਾਣੀ ਦੇ ਪਾਈਪਾਂ, ਸਾਰੀ ਸਪਲਾਈ ਭੰਨਤੀ।
ਇਹ ਇੱਕ ਨਜਾਇਜ਼ ਉਸਾਰੀ ਹੈ ਜਿਨ੍ਹਾਂ ਦੇ ਵਸਨੀਕਾਂ ਤੇ ਨਸ਼ੇ ਦੇ ਪੁਰਾਣੇ ਪਰਚੇ ਹੈਗੇ। ਸੋ ਇਹ I will leave it to you how to interpret it. And ਦੋਨੋਂ ਹੀ ਜਿਹੜੇ ਫੈਮਿਲੀ ਮੈਂਬਰਸ ਨੇ, ਇੱਕ ਜਿਹੜਾ ਟੱਬਰ ਹੈ ਉਹ ਆਪੇ ਵੀ ਨਸ਼ਾ ਵੇਚਦੇ ਸੀ, ਉਹਨਾਂ ਦੀ ਜਿਹੜੀ ਨੂੰਹ ਹੈ ਉਹ ਵੀ ਨਸ਼ਾ ਵੇਚਦੀ ਸੀ।
ਪਹਿਲਾਂ ਵੇਚਦੇ ਰਹੇ ਆ?
ਛੱਡਿਆ ਹੋਇਆ। ਪਹਿਲਾਂ ਵੇਚਦੇ ਅਸੀਂ, ਪਰਚੇ ਵੀ ਪਏ ਆ।
ਜਦੋਂ ਵੇਚਦੇ ਜਦੋਂ ਵੇਚਦੇ ਸੀ, ਪੁਲਿਸ ਆਉਂਦੀ ਹੁੰਦੀ ਸੀ?
ਆਂਦੀ ਸੀ ਜੀ ਪੁਲਿਸ।
ਕੀ ਕਹਿੰਦੀ ਹੁੰਦੀ ਸੀ?
ਪਹਿਲਾਂ ਵੀ ਕਹਿੰਦੇ ਹੁੰਦੇ ਸੀ ਛੱਡ ਦੋ, ਨਹੀਂ ਛੱਡਿਆ ਜਾਂਦਾ ਸੀਗਾ, ਕਹਿੰਦੇ ਖਾਣ ਵਾਲੇ ਨੂੰ ਹੋ ਜਾਂਦਾ। ਬਸ ਸਹੀ ਹੈਗਾ, ਜੋ ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀਗੀ।
ਇਦੋਂ ਬਾਅਦ ਹੁਣ ਜਮਾ ਨੇਕੀ ਦਾ ਕੰਮ ਤੇ ਕਰੋਗੇ, ਨੇਕੀ ਦਾ ਕੰਮ ਕਰੋਗੇ ਇਦੋਂ ਬਾਅਦ ਹੁਣ?
ਇਦੋਂ ਬਾਅਦ ਜਮਾ ਹੀ ਨਹੀਂ, ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ। ਆਪਦੇ ਮਿਹਨਤ ਦੇ 6 ਮਹੀਨੇ ਹੋ ਗਏ, ਪਹਿਲਾਂ ਵੀ ਮਿਹਨਤ ਦਾ ਹੀ ਖਾਈ ਜਾਂਦੇ ਕਰਕੇ ਜਦੋਂ ਦੀ ਰੇਟਾਂ ਪਈਆਂ ਸੀ।
ਰੋਣਾ ਤੂੰ ਭੇਜਦੀ ਤੁਸੀਂ ਇੱਥੇ ਝੁੱਗੀਆਂ ਸੀ, ਝੁੱਗੀਆਂ ਸੀ ਇੱਥੇ ਤੇ ਏਡੇ ਏਡੇ ਮਹਿਲ ਫਿਰ ਕਿਵੇਂ ਭੈਣੇ ਪਾ ਲਏ ਤੁਸੀਂ?
ਤੇ ਛੱਜ ਵਿੱਚ 3 ਸਾਲ ਹੋ ਗਏ, ਤਿੰਨ ਝੁੱਗੀਆਂ ਸੀ, ਛੱਜ ਵੇਚ ਕੇ ਵੀ ਕੋਈ ਇੱਕ ਤੇ ਵੀਰ ਕੋਈ ਕਮਾਈ ਹੋਰ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਤੁਸੀਂ ਮੇਰੇ ਮਗਰ ਇੱਕ ਘਰ ਢਹਿ ਵੇਖ ਸਕਦੇ ਹੋ। ਇਹ ਜੈਤੋ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਰਕਾਰ ਦਾ ਪੀਲਾ ਪੰਜਾ ਚੱਲਦਾ ਤੁਹਾਨੂੰ ਨਜ਼ਰ ਆ ਰਿਹਾ।
ਅੱਜ ਜਿਹੜੀ ਕਾਰਵਾਈ ਹੋਈ।
ਤੁਸੀਂ ਦੇਖ ਸਕਦੇ ਹੋ ਕਿ ਘਰ ਦਾ ਜਿਹੜਾ ਫਰੰਟ ਢਾਇਆ ਗਿਆ ਹੈ। ਇਹ ਕਹਿਣਾ ਹੈ ਕਿ ਇਹ ਘਰ ਦੇ ਇੱਕ ਤਾਂ ਨਜਾਇਜ਼ ਕਬਜ਼ਾ ਸੀ ਤੇ ਦੂਸਰਾ ਇਹ ਨਸ਼ਾ ਤਸਕਰ ਦਾ ਘਰ ਸੀ। ਨਸ਼ੇ ਨੂੰ ਲੈ ਕੇ ਐਮਸੀ ਸਾਹਿਬ ਨਾਲ ਜਿਸ ਤਰ੍ਹਾਂ ਗੱਲ ਕੀਤੀ, ਪ੍ਰਧਾਨ ਜੀ ਨਾਲ ਗੱਲ ਕੀਤੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਨਜਾਇਜ਼ ਕਬਜ਼ਾ ਜਿੱਥੇ ਵੀ ਸੀ ਜਾਂ ਹੋਰ ਵੀ ਕਿਤੇ ਮਿਲੇਗਾ, ਇਹ ਢਾਇਆ ਜਾਊਗਾ। ਇੱਥੋਂ ਦੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰਕਾਰ ਦੇ ਇਸ ਕੰਮ ਨੂੰ ਕਿਵੇਂ ਦੇਖਦੇ ਆ। ਮੈਂ ਕਹਾਂਗਾ ਤਸਵੀਰ ਬਾਈ ਪੂਰੇ ਤਰੀਕੇ ਨਾਲ ਆਈ, ਕਿਸ ਤਰ੍ਹਾਂ ਇਹ ਡਬਲ ਮੰਜ਼ਿਲ ਉਸਾਰੀ ਗਈ ਆ। ਇੱਕ ਨਸ਼ਾ ਤਸਕਰ ਦਾ ਘਰ ਤੇ ਦੋ ਮੰਜ਼ਿਲਾ ਘਰ ਪਾਇਆ ਹੈ ਤੇ ਹੁਣ ਇਹ ਪੀਲਾ ਪੰਜਾ ਜਿਹੜਾ ਸਰਕਾਰ ਦਾ ਇਸ ਤੇ ਚੱਲਿਆ।
ਅੱਜ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਹੋਈ ਹੈ ਜੀ। ਲੋਕਾਂ ਦੇ ਦਿਲਾਂ ਵਿੱਚ ਇੱਕ ਨਾ ਸਵਾਲ ਖੜਾ ਹੁੰਦਾ ਸੀ ਕਿ ਪੁਲਿਸ ਆਈ, ਐਸਐਸਪੀ ਦੀ ਰੇਡ ਵੱਜੀ, ਅਵਨੀਤ ਕੌਰ ਸਿੱਧੂ ਨੇ ਵੀ ਇੱਥੇ ਮੈਡਮ ਨੇ ਰੇਡਾਂ ਮਾਰੀਆਂ, ਇਦੋਂ ਪਹਿਲਾਂ ਹਜ਼ਾਰਾਂ ਰੇਡਾਂ ਇੱਥੇ ਵੱਜੀਆਂ ਕਿ ਪੁਲਿਸ ਆਈ ਰੇਡ ਮਾਰੀ, ਇੱਕ ਅੱਧਾ ਮੋਟਰਸਾਈਕਲ ਚੱਕਿਆ ਚਲੇਗੀ, ਪੁਲਿਸ ਆਈ ਰੇਡ ਮਾਰੀ, ਇੱਕ ਅੱਧਾ ਮੋਟਰਸਾਈਕਲ ਚੱਕਿਆ ਚਲੇਗੀ। ਪਰ ਅੱਜ ਜਿਹੜੀ ਕਾਰਵਾਈ ਹੋਈ ਹੈ, ਅੱਜ ਸੈਂਕੜੇ ਪੁੱਤ ਜਿਹੜੇ ਕੁਛ 30-40 ਸਾਡੀ ਸੰਸਥਾ ਨੇ ਅਸੀਂ ਆਪ ਵਿਚਾਰੇ ਜਿਹੜੇ ਮਚਾਏ ਆ ਚਿੱਟੇ ਵਾਲੇ, ਕੋਈ ਕਿਤੇ ਦਾਣਾ ਮੰਡੀ 'ਚ ਰਹਿ ਗਿਆ, ਕੋਈ ਰੇਲਵੇ ਲਾਈਨ ਤੇ ਪਿਆ, ਕੋਈ ਕਿਤੇ ਪਿਆ। ਅੱਜ ਉਹਨਾਂ ਮਾਵਾਂ ਦੇ, ਉਹਨਾਂ ਪਰਿਵਾਰਾਂ ਨੂੰ ਠੰਡ ਪਈ ਹੋਊਗੀ ਜਿਨ੍ਹਾਂ ਨੇ ਆ ਪਿੱਛੇ ਇੱਥੇ ਮਹਿਲ ਦੇਖੋ ਟੁੱਟ ਗਿਆ, ਕੁੜੀ ਹੁਣ ਰੋ ਰਹੀ ਹੈ ਜਿਹੜੀ ਚਿੱਟਾ ਵੇਚਦੀ ਸੀ, ਉਹ ਆਪ ਇੰਨੀ ਗੱਲ ਮੰਨਦੀ ਹੈ, ਕਹਿੰਦੀ ਅਸੀਂ ਵੇਚਦੇ ਸੀ ਪਰ ਅੱਜ ਦੀ ਘੜੀ ਨਹੀਂ ਵੇਚਦੇ ਸੀ, ਪਰ ਪੁਰਾਣੇ ਜਿਹੜੇ ਕਾਲੇ ਕੰਮ ਕੀਤੇ ਉਹਦੀ ਸਜ਼ਾ ਅੱਜ ਮਿਲੀ ਹੈ। ਹਜੇ ਫਿਰ ਵੀ ਘਰ ਛੱਡਤਾ, ਕੱਲੀ ਕੰਧਾਂ ਹੀ ਤੋੜੀਆਂ। ਇਹ ਇੱਕ ਚੇਤਾਵਨੀ ਦਿੱਤੀ ਹੈ ਮਾਨਯੋਗ ਮੈਡਮ IPS doctor Pragya Jain ਨੇ, ਉਹ ਕਹਿੰਦੀ ਹਜੇ ਪਰ ਇਹ ਟ੍ਰੇਲਰ ਹੈ, ਅਗਲੀਆਂ ਬਿਲਡਿੰਗਾਂ ਪਿਛਲੀਆਂ ਹਜੇ ਸਾਰੀ ਸਾਡੇ ਕੋਲ ਕਾਰਵਾਈ ਬਣੀ ਵੀ ਨਗਰ ਕੌਂਸਲ ਦੇ ਅਧੀਨ, ਜੋ ਵੀ ਸਰਕਾਰੀ ਤਰੀਕਾ ਹੈ, ਜੋ ਵੀ ਇਹਦਾ ਬਣੂਗਾ ਪ੍ਰੋਗਰਾਮ, ਉਸ ਦੇ ਅਧੀਨ ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਇਸ ਤੋਂ ਇਲਾਵਾ ਇਹਨਾਂ ਦੀ ਨਿੱਜੀ ਸੰਪਤੀਆਂ ਹੋਰ ਵੀ ਜੈਤੋ ਵਿੱਚ ਕਾਫੀ ਥਾਂ ਤੇ ਇੱਥੇ ਮੌਜੂਦ ਹੈ, ਕਾਫੀ ਇੱਥੇ ਸੰਪਤੀਆਂ ਇੱਥੇ ਅਜੇ ਤੱਕ ਜੀ, ਕਾਫੀ ਸੰਪਤੀਆਂ ਇੱਥੇ ਅਜੇ ਹੋਰ ਵੀ ਮੌਜੂਦ ਹੈ, ਉਹਦੀ ਵੀ ਪੂਰੀ ਜਾਂਚ ਤੇ ਹਰੀਸ਼ ਡਾਕਟਰ ਨੇ ਵੀ ਕਿਹਾ, ਆਮ ਆਦਮੀ ਪਾਰਟੀ ਦੇ ਹੋਰ ਸੀਨੀਅਰ ਨੇ ਕਿਹਾ, ਈਓ ਸਾਹਿਬ ਨੇ ਕਿਹਾ, ਐਸਐਸਪੀ ਮੈਡਮ ਨੇ ਕਿਹਾ ਕਿ ਇਹਨਾਂ ਦਾ ਕੈਸ਼, ਇਹਨਾਂ ਦੇ ਵਹੀਕਲ, ਗੱਡੀਆਂ, ਇਹਨਾਂ ਦਾ ਸੋਨਾ ਚਾਂਦੀ, ਇਹਨਾਂ ਦੀ ਨਿੱਜੀ ਸੰਪਤੀਆਂ, ਹਰ ਚੀਜ਼ ਦੀ ਇੱਥੇ ਜਗਮੀਤ ਜੀ ਬਾਈ ਜੀ ਹਰ ਚੀਜ਼ ਦੀ ਜਾਂਚ ਕੀਤੀ ਜਾਊਗੀ। ਉਸ ਇੱਕ ਇੱਕ ਲਾਸ਼ ਦਾ ਜਿਹੜਾ ਬੰਦਾ ਮਰਿਆ ਉਹਦਾ ਪੂਰਾ ਬਦਲਾ ਲਿੱਤਾ ਜਾਊਗਾ, ਐਸਐਸਪੀ ਮੈਡਮ ਨੇ ਕਿਹਾ। ਬਾਕੀ ਮਨੋਜ ਕੁਮਾਰ ਜੀ ਅਜੇ ਤੇ 6 ਦਿਨ ਹੀ ਹੋਏ ਆਇਆਂ ਨੂੰ, 6 ਦਿਨਾਂ ਦੇ ਵਿੱਚ ਬਹੁਤ ਵੱਡੀ ਤੀਜੀ ਕਾਰਵਾਈ ਉਹਨਾਂ ਨੇ ਇੱਥੇ ਕਰ ਦਿਖਾਈ ਹੈ। ਮਨੋਜ ਕੁਮਾਰ ਜੀ ਸ਼ਰਮਾ ਡੀਐਸਪੀ ਸਾਹਿਬ ਵਧਾਈ ਦੇ ਪਾਤਰ ਹੈ।
ਕੀ ਇਕੱਲਾ ਫਰੰਟ ਢਾਉਣ ਦੇ ਨਾਲ ਮਸਲੇ ਹੱਲ ਹੋ ਜਾਣਗੇ, ਨਸ਼ਾ ਖਤਮ ਹੋ ਜਾਊਗਾ?
ਫਰੰਟ ਨੇ ਜੀ ਇਹ ਘੱਟੋ ਘੱਟ 1.5 ਲੱਖ ਰੁਪਏ ਦਾ ਨੁਕਸਾਨ ਕੀਤਾ ਜੀ। ਸੰਗਮਰਮਰ ਚੜਿਆ ਹੋਇਆ ਸੀ ਅੰਦਰ, ਸਾਰੀਆਂ ਟੈਂਕੀਆਂ ਟੂਟੀਆਂ, ਪਾਣੀ ਦੇ ਪਾਈਪਾਂ, ਸਾਰੀ ਸਪਲਾਈ ਭੰਨਤੀ। ਮਸਲਾ ਇਹ ਹੈ ਕਿ ਜਿੰਨੀ ਕੀ ਕਾਨੂੰਨੀ ਕਾਰਵਾਈ ਸੀ, ਇਹ ਇੱਕ ਅਲਟੀਮੇਟਮ ਚੇਤਾਵਨੀ ਦਿੱਤੀ ਹੈ, ਜੇ ਹਜੇ ਵੀ ਨਾ ਸੁਧਰੇ ਫਿਰ ਪਿਛਲਾ ਘਰ ਵੀ ਢਹਿ ਜਾਊਗਾ।
ਲੋਕ ਕਹਿੰਦੇ, ਜਿਹੜੇ ਇੱਥੇ ਲੋਕ ਆ ਰਹੇ ਸੀ, ਉਹ ਕਹਿੰਦੇ ਵੀ ਇਹ ਤਾਂ ਫਾਰਮੈਲਿਟੀ ਹੋ ਗਈ ਇੱਕ, ਜੇ ਉਹਨਾਂ ਨੇ ਐਡੀ ਕਮਾਈ ਕਰ ਲਈ ਤੇ ਉਹਨਾਂ ਨੂੰ 1 ਲੱਖ ਰੁਪਏ ਦੀ ਕੰਧ ਢਾਏ ਨਾਲ ਕੀ ਫਰਕ ਪੈ ਜੂ?
ਇਸ ਤੋਂ ਇਲਾਵਾ ਕੰਧ ਦੁਬਾਰਾ ਨਹੀਂ ਬੰਨ ਦਿੱਤੀ ਜਾਊਗੀ, ਇੱਥੇ ਨਾ ਰਹਿਣ ਦਿੱਤਾ ਜਾਊਗਾ, ਪੂਰੀ ਕਾਰਵਾਈ ਹੋਊਗੀ। ਲੋਕਾਂ ਦਾ ਕੰਮ ਤਾਂ ਕਹਿਣਾ ਹੈ ਜੀ, ਲੋਕ ਜੇ ਨਹੀਂ ਕੋਈ ਕਾਰਵਾਈ ਕਰਦੀ ਸੀ ਪੁਲਿਸ ਤਾਂ ਵੀ ਲੋਕ ਕਹੀ ਜਾਂਦੇ ਸੀ, ਹੁਣ ਜੇ ਪੁਲਿਸ ਨੇ ਏਡੀ ਵੱਡੀ ਕਾਰਵਾਈ ਕਰ ਦਿਖਾਈ ਹੈ, ਲੋਕ ਤਾਂ ਵੀ ਕਹੀ ਜਾਂਦੇ, ਲੋਕ ਪਤਾ ਨਹੀਂ ਕਿਵੇਂ ਖੁਸ਼ ਹੋਣਗੇ, ਲੋਕ ਤਾਂ ਰੱਬ ਤੋਂ ਵੀ ਖੁਸ਼ ਨਹੀਂ ਗਏ ਜੀ।
ਤੁਸੀਂ ਲੋਕਲ ਰਹਿੰਦੇ ਹੋ, ਕਿ ਹੁਣ ਇਸ ਜਗ੍ਹਾ ਤੇ ਚਿੱਟਾ ਵਿਕਦਾ?
ਮੈਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਇੱਥੇ ਇਹ ਗੱਲ ਦਾ ਦਾਅਵਾ ਕਰਦਾ ਕਿ ਸਿਰਫ 5-10% ਚਿੱਟਾ ਵੇਚਦਾ, ਇੱਥੇ ਨਹੀਂ ਵਿਕਦਾ ਚਿੱਟਾ।
ਉਹ 5-10 ਵੀ ਕਿਉਂ ਵਿਕ ਰਿਹਾ? ਉਹ ਵੀ ਖਤਮ ਹੋਣਾ ਚਾਹੀਦਾ।
ਉਹਦੇ ਕਰਕੇ ਕਾਰਵਾਈ ਹੋਈ ਹੈ ਨਾ ਜੀ, ਉਹਦੇ ਕਰਕੇ।
5-10% ਚ ਸੀਗੇ ਜਿਹੜੇ
ਬਿਲਕੁਲ, ਇਹ ਕੁਝ ਲੋਕ ਸੀਗੇ ਜਿਹੜੇ 5-10% ਚ ਹਜੇ ਵੀ ਸੀਗੇ, ਮੰਨੀ ਵੀ ਜਾਂਦੇ ਆ ਉਹ, ਪਰ ਉਹ ਇੱਕ ਵਾਰੀ ਬੰਦਾ ਚੋਰ ਕਹਿੰਦਾ ਹੀ ਹੁੰਦਾ ਵੀ ਮੈਂ ਨਹੀਂ ਵੇਚਦਾ, ਪਰ ਇਹਨਾਂ ਨੇ ਵੇਚਿਆ ਤਾਂ ਹੀ ਕਾਰਵਾਈ ਹੋਈ ਹੈ। ਹੁਣ ਉਹ ਰੋਈ ਜਾਂਦੀ, ਸਾਨੂੰ ਵੀ ਦੁੱਖ ਹੋਇਆ ਇਸ ਗੱਲ ਦਾ, ਪਰ ਜੇ ਕਾਲੇ ਕਰਮ ਕਰੋਗੇ ਤਾਂ ਫਿਰ ਰੋਣਾ ਨਹੀਂ ਦੇਖਿਆ ਜਾਂਦਾ। ਹੁਣ ਜੇ ਆਪਾਂ ਲੋਕਾਂ ਦੇ ਧੀਆ ਪੁੱਤ ਮਾਰ ਕੇ ਤੇ ਰੋਣ ਲੱਗ ਜਾਈਏ, ਉਹ ਗੱਲ ਕੋਈ ਸਮਝ ਨਹੀਂ ਆਉਂਦੀ ਬਾਈ ਜੀ।
ਅੱਜ ਬਸ ਸਾਰੀ ਮੰਡੀ ਖੁਸ਼ ਹੈ, ਪਿੰਡ ਖੁਸ਼ ਹੈ। ਜਿਨ੍ਹਾਂ ਦੀ ਇਕੱਲੇ ਇਕੱਲੇ ਪੁੱਤ ਮਰੇ ਆ ਨਾ ਸਿਵਿਆਂ 'ਚ, ਉਹ ਦੱਸ ਸਕਦੇ ਆ। ਇੱਕ ਪੁੱਤ ਜਿਹੜਾ ਪਾਲ ਕੇ ਜਵਾਨੀ ਪੜ੍ਹਿਆ ਲਿਖਿਆ ਕਿਵੇਂ ਮਰਿਆ, ਅੱਜ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ੀ ਹੋਈ ਹੋਊਗੀ।
ਤੁਸੀਂ ਦੱਸਦੇ ਸੀ ਕਿ ਤੁਸੀਂ ਸੈਂਕੜੇ ਨੌਜਵਾਨ ਜਿਹੜੇ ਚਿੱਟੇ ਨਾਲ ਮਰੇ, ਉਹਨਾਂ ਦੀ ਤੁਸੀਂ ਸੰਸਕਾਰ ਕਰ ਚੁੱਕੇ ਹੋ।
30 ਤੋਂ 40 ਸੰਸਕਾਰ ਮੈਂ ਕੀਤੇ ਹੈ ਜੀ, ਉਹਨਾਂ ਦੀ ਲਿਸਟ ਵੀ ਦੇ ਸਕਦਾ ਤੁਹਾਨੂੰ ਮੈਂ। 30 ਤੋਂ 40 ਸੰਸਕਾਰ ਕੀਤੇ ਹੈ ਜੀ।
ਜਿਹੜੇ ਇਹਨਾਂ ਦੇ ਨਜਾਇਜ਼ ਕਬਜ਼ੇ ਆ, ਉਸ ਤੋਂ ਇਲਾਵਾ ਇਹ ਨਸ਼ਾ ਤਸਕਰ ਵੀ ਹੈ। ਇਹਨਾਂ ਨੇ ਬਲਕਿ 100 ਤੋਂ ਵੱਧ ਲੋਕਾਂ ਦੀ ਇਹਨਾਂ ਦੇ ਨਸ਼ਾ ਵੇਚਣ ਨਾਲ ਮੌਤ ਹੋ ਚੁੱਕੀ ਹੈ ਤੇ 100 ਤੋਂ 150 ਬੰਦਾ ਹੋਰ ਇਹਨਾਂ ਨਸ਼ੇ ਦੀ ਗ੍ਰਿਫਤ 'ਚ ਹੈ। ਤੇ ਅੱਜ ਜਿਹੜਾ ਇਹਨਾਂ ਦਾ ਘਰ ਢਹਿਆ, ਇਹਦੇ ਨਾਲ ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਮਰੇ ਹੈ, ਉਹਨਾਂ ਦੇ ਕਾਲਜੇ ਠੰਡ ਪਊਗੀ ਵੀ ਸਰਕਾਰ ਨੇ ਸਾਡੀ ਸੁਣਵਾਈ ਤਾਂ ਕੀਤੀ ਕੋਈ।
ਇਹ ਨਸ਼ਾ ਕਰਕੇ ਢਹਿ ਰਿਹਾ ਜਾਂ ਨਜਾਇਜ਼ ਕਬਜ਼ੇ ਕਰਕੇ ਢਹਿ ਰਿਹਾ?
ਦੋਨਾਂ ਕਾਰਨਾਂ ਕਰਕੇ ਢਹਿ ਰਿਹਾ।
ਜੀ, ਫਿਰ ਨਸ਼ਾ ਤਾਂ ਕਹਿੰਦੇ ਪੂਰਾ ਬਸਤੀ ਵੇਚਦੀ ਹੈ।
ਸਾਰੀ ਕਾਰਵਾਈ ਹੋ ਰਹੀ ਹੈ ਨਾ, ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਹੁੰਦੇ ਆ, ਇਹ ਜ਼ਮਾਨਤਾਂ ਲੈ ਕੇ ਜੇਲ੍ਹਾਂ ਕੱਟ ਕੇ ਆ ਜਾਂਦੇ ਆ।
ਜੀ। ਜੀ।
ਇਹ ਬੇਸ਼ਰਮ ਲੋਕ ਹੈ, ਇਹਨਾਂ ਨੂੰ ਕਿਸੇ ਨਾਲ ਕੋਈ ਹਮਦਰਦੀ ਨਹੀਂ, ਇਹਨਾਂ ਨੂੰ ਸਿਰਫ ਨਸ਼ਾ ਵੇਚਣਾ ਤੇ ਪੈਸਾ ਕਮਾਉਣਾ ਇਹਨਾਂ ਦਾ ਮਕਸਦ ਹੈ।
ਕੀ ਨਜਾਇਜ਼ ਕਬਜ਼ਾ ਸਿਰਫ ਫਰੰਟ ਫਰੰਟ ਤੇ ਹੁੰਦਾ, ਪੂਰਾ ਮਕਾਨ ਤੇ ਨਹੀਂ ਹੁੰਦਾ ਜੀ?
ਇਸ ਤਰ੍ਹਾਂ ਵੀ ਇਹ ਸਰਕਾਰ ਦੀ ਇੱਕ ਕਾਰਵਾਈ ਹੈ, ਸਰਕਾਰ ਦਾ ਤਰੀਕਾ ਕੰਮ ਕਰਨ ਦਾ, ਉਹ ਅਸੀਂ ਸਰਕਾਰ ਦੇ ਇਸ ਤਰੀਕੇ ਨਾਲ ਪੂਰਨ ਸਹਿਮਤ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਯੁੱਧ ਨਸ਼ਾ ਵਿਰੁੱਧ ਚੱਲਦੇ ਰਹਿਣਾ ਚਾਹੀਦਾ ਹੈ।
ਹੂੰ ਜੀ। ਹੂੰ
ਡਾਕਟਰ ਸਾਹਿਬ, ਕੱਲਾ ਕੱਲਾ ਕੰਧ ਢਾਉਣ ਨਾਲ ਨਸ਼ਾ ਵਿਰੁੱਧ ਯੁੱਧ ਕਾਮਯਾਬ ਹੋ ਜਾਊਗਾ? ਇਹ ਤਾਂ ਫਿਰ
ਉਹ ਜਿੰਨੇ ਵੀ ਵੱਧ ਤੋਂ ਸਖਤ ਕਾਰਵਾਈ ਉਹਨਾਂ ਕਰ ਸਕਦਾ ਉਹ ਕਰ ਰਹੀ ਹੈ।
ਡਾਕਟਰ ਸਾਹਿਬ, ਜਿਹੜਾ ਇੰਨਾ ਇੰਨਾ
ਕੀ ਇਹ ਬਸਤੀ ਵਿੱਚ ਨਜਾਇਜ਼ ਕਬਜ਼ਾ ਸਿਰਫ ਇਹ ਦੋ ਘਰਾਂ ਦਾ ਹੀ ਸੀ?
ਇਹ ਜਿਹੜਾ ਸਾਡੇ ਰਿਕਾਰਡ ਦੇ ਵਿੱਚ ਆਇਆ, ਇਹਨਾਂ ਘਰਾਂ ਦਾ ਕਬਜ਼ਾ ਸੀਗਾ, ਹੋਰ ਵੀ ਜਿਹੜੇ ਰਿਕਾਰਡ ਚ ਹੋਣਗੇ ਉਹਨਾਂ ਦੇ ਖਿਲਾਫ ਵੀ ਸਰਕਾਰ ਡਟ ਕੇ ਕੰਮ ਕਰੂਗੀ।
ਹੂੰ ਹੂੰ ਦੋ ਘਰਾਂ ਦਾ ਹੀ ਰਿਕਾਰਡ ਕੱਢਿਆ ਗਿਆ ਜੀ?
ਹਾਲੇ ਦੋ ਘਰਾਂ ਦਾ ਰਿਕਾਰਡ ਹੀ ਨਿਕਲਿਆ, ਹੋਰਾਂ ਦਾ ਵੀ ਨਿਕਲੂਗਾ।
ਹੂੰ ਕੱਢਿਆ ਕਿ ਜਾਂ ਕੱਢਿਆ ਨਹੀਂ ਗਿਆ ਜੀ ਬਾਕੀਆਂ ਦਾ?
ਡਾਕਟਰ ਸਾਹਿਬ ਜਿਹੜਾ ਜਿਵੇਂ ਇਹ ਕਿਹਾ ਜਾਂਦਾ ਵੀ ਜਿਹੜਾ ਕੰਧਾਂ ਢਾਉਣ ਨਾਲ ਜੇਕਰ ਨਸ਼ਾ ਇਹਨਾਂ ਦੇ ਫਰਕ ਪੈ ਜਾਊਗਾ, ਕਿਉਂਕਿ ਇਹ ਤੁਸੀਂ ਆਪਾਂ ਸਾਰੇ ਹੀ ਕਹਿੰਦੇ ਵੀ ਇਹਨਾਂ ਨੇ ਬਹੁਤ ਕਮਾਈ ਕਰ ਲਈ, ਇਹਨਾਂ ਨੂੰ ਕੰਧ ਢਾਏ ਦਾ ਕੀ ਫਰਕ ਪਊਗਾ?
ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਬੰਦਾ ਕਿਸੇ ਤੇ ਕਾਤਲਾਨਾ ਹਮਲਾ ਕਰਦਾ ਤਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਜੇਲ੍ਹ ਭੇਜ ਦਿੰਦੀ ਹੈ। ਹੁਣ ਉਹਦੇ ਵਿੱਚ ਆਪਣੇ ਕਾਨੂੰਨ ਮੁਤਾਬਕ ਉਹਦੇ ਗੋਲੀ ਨਹੀਂ ਮਾਰੀ ਜਾ ਸਕਦੀ। ਉਸੇ ਤਰ੍ਹਾਂ ਇਹਨਾਂ ਦੇ ਮਨ ਵਿੱਚ ਦਹਿਸ਼ਤ ਤੇ ਡਰ ਪੈਦਾ ਕਰਨਾ ਹੈ ਵੀ ਜੇ ਤੁਸੀਂ ਇਹ ਗਲਤ ਕੰਮ ਕਰੋਗੇ ਤੇ ਤੁਹਾਡੇ ਜਿਹੜੇ ਪੈਸੇ ਘਰ ਬਣਾਓਗੇ ਉਹ ਘਰ ਰਹਿਣੇ ਨਹੀਂ। ਦੂਸਰੀ ਗੱਲ, ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਦੇ ਸਾਰੇ ਬੰਦਿਆਂ ਦੇ ਖਾਤੇ ਚੈੱਕ ਹੋਣੇ ਚਾਹੀਦੇ ਆ ਵੀ ਇਹਨਾਂ ਦੇ ਖਾਤਿਆਂ 'ਚ ਪੈਸੇ ਕਿੱਥੋਂ ਆਉਂਦੇ ਆ, ਕਿਵੇਂ ਆਉਂਦੇ ਆ, ਕਿੱਥੋਂ ਇਹ ਸਮਾਨ ਖਰੀਦਦੇ ਆ। ਤੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਨਾਂ ਦੇ ਬਠਿੰਡਾ ਰੋਡ ਤੇ ਜਿੰਦਰਾ ਕਲੋਨੀ ਦੇ ਵਿੱਚ, ਬਾਲਮੀਕ ਕਲੋਨੀ ਦੇ ਵਿੱਚ ਇਹਨਾਂ ਨੇ ਆਪਦੇ ਇਹਨਾਂ ਨਸ਼ਿਆਂ ਦੇ ਪੈਸਿਆਂ ਦੇ ਨਾਲ ਪ੍ਰਾਪਰਟੀ ਖਰੀਦੀ ਹੈ, ਪਲਾਟ ਖਰੀਦੇ ਹੈ, ਉਹਦੇ ਕੋਠੀਆਂ ਪਾ ਰਹੇ ਹੈ। ਸਰਕਾਰ ਨੂੰ ਉਹਦੀ ਪੜਤਾਲ ਕਰਕੇ ਉਹਦੇ ਵਿੱਚ ਵੀ ਉਹਨਾਂ ਨੇ ਕਾਰਵਾਈ ਕਰਨੀ ਚਾਹੀਦੀ ਹੈ।
ਪ੍ਰਧਾਨ ਜੀ, ਕੀ ਲੱਗਦਾ ਨਹੀਂ ਇਹ ਘਰ ਸੀਲ ਵੀ ਕੀਤੇ ਜਾ ਸਕਦੇ? ਇੱਥੇ ਕੋਈ ਦਫ਼ਤਰ ਕੀਤਾ ਜਾਂਦਾ, ਨਗਰ ਕੌਂਸਲ ਆਪਦੇ ਤਰੀਕੇ ਨਾਲ ਵਰਤ ਲੈਂਦਾ, ਕਿਰਾਏ ਤੇ ਦੇ ਦਿੰਦਾ।
ਸਰਕਾਰ ਦਾ ਕੰਮ ਆਲਾ ਤਰੀਕੇ ਨਾਲ ਹੁੰਦਾ ਹੈ। ਉਹਦੇ ਵਿੱਚ ਤੁਹਾਡੇ ਕਹਿਣ ਅਨੁਸਾਰ ਸੀਲ ਕਰਨਾ ਜਾਂ ਕਿਸੇ ਨੂੰ ਕਿਰਾਏ ਦੇਣਾ, ਇਹ ਕੰਮ ਸਰਕਾਰ ਨਹੀਂ ਕਰ ਸਕਦੀ। ਸਰਕਾਰ ਨੇ ਢਾਉਣੇ ਹੁੰਦੇ ਆ, ਢਾਉਣਗੇ।
ਜੀ।
ਇਹ ਹੁਣ ਜਿਹੜੇ ਇੱਥੇ ਰਹਿੰਦੇ ਸੀਗੇ, ਪੱਕੇ ਤੌਰ ਤੇ ਹੁਣ ਇੱਥੋਂ ਚਲੇ ਜਾਣਗੇ ਜਾਂ ਇੱਥੇ ਹੀ ਰਹਿੰਦੇ ਰਹਿਣਗੇ?
ਇਹਨਾਂ ਨੂੰ ਇੱਥੇ ਵਸੋਂ ਨਹੀਂ ਕਰਨ ਦਿੱਤੀ ਜਾਊਗੀ। ਸਰਕਾਰ ਇਹਦੇ ਬਰਾਬਰ ਨਿਗਾਹ ਰੱਖੂਗੀ ਤੇ ਇਹਨਾਂ ਦੀ ਬਣਦੀ ਕਾਰਵਾਈ ਹੁੰਦੀ ਰਹੂਗੀ।
ਸਾਹਿਬ ਤੁਹਾਨੂੰ ਡਿਟੇਲਸ ਦੱਸ ਦੇਣਗੇ ਔਰ ਸਾਨੂੰ ਤਾਂ ਪੁਲਿਸ ਇਮਦਾਦ ਵਾਸਤੇ ਪੁਲਿਸ ਨੂੰ ਇੱਕ ਇੰਟੀਮੇਸ਼ਨ ਆਈ ਸੀ ਤੇ ਉਹਦਾ ਕਰਕੇ ਅੱਜ ਅਸੀਂ ਇੱਥੇ ਆਏ ਹੋਏ ਨੇ।
ਜੀ।
ਦੋ ਹੈਗੀ ਪ੍ਰਾਪਰਟੀਆਂ ਹੈ ਜਿਨ੍ਹਾਂ ਦੇ ਵਾਸਤੇ ਅਸੀਂ ਸਿਕਿਉਰਿਟੀ ਦਿੱਤੀ ਹੈ।
ਜੀ, ਇਹ ਘਰਾਂ ਨੂੰ ਪ੍ਰੋਪਰ ਕਿਉਂ ਨਹੀਂ ਢਾਇਆ ਜਾਂਦਾ? ਮੂਹਰੇ ਮੂਹਰੇ ਕਿਉਂ ਢਾਹ ਦਿੱਤਾ ਜਾਂਦਾ ਮਾੜਾ ਮੋਟਾ ਜਿਹਾ?
जी देखिए, ਜਿੰਨੀ ਇੱਕ ਨਾਜਾਇਜ਼ ਉਸਾਰੀ ਹੁੰਦੀ ਹੈ ਔਰ ਜੋ ਰੂਲਸ ਹੁੰਦੇ हैं, उसके हिਸਾਬ से ਹੀ ਇੱਕ ਡਿਮੋਲੀਸ਼ਨ ਹੋਗੀ ਔਰ ਇਹਦੇ ਸਾਰੇ ਡਿਟੇਲਸ ਤੁਹਾਨੂੰ ਈਓ ਸਾਹਿਬ, ਤਹਿਸੀਲਦਾਰ ਸਾਹਿਬ ਜ਼ਿਆਦਾ ਬੈਟਰ ਦੱਸ ਸਕਦੇ हैं।
ਇਹਦੇ ਨਾਲ ਨਸ਼ਾ ਖਤਮ ਹੋ ਜੂ ਜਾਂ ਕੰਧ ਢਾਉਣ ਨਾਲ ਕੱਲੀ ਨਾ?
जी देखिए, ये काफ़ी ਇੱਕ ਰਿਟੋਰਿਕਲ ਜਿਹਾ ਕੁਐਸਚਨ ਹੈ, ਬਟ the thing is ਕਿ ਪੁਲਿਸ ਦਾ ਕੰਮ, ਇੱਕ ਪੁਲਿਸ ਦਾ ਕੰਮ ਹੁੰਦਾ ਹੈ ਕਿ ਇੱਕ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ। ਇਸ ਟਾਈਪ ਦਾ ਜਿਹੜਾ ਵੀ ਸਿਵਲ ਪ੍ਰਸ਼ਾਸਨ ਦਾ ਇੱਕ ਐਕਸ਼ਨ ਹੁੰਦਾ ਹੈ and that is why we are here.
ਪਰ Punjab ਸਰਕਾਰ ਤੇ ਪੁਲਿਸ ਤਾਂ ਇਹ ਪੇਸ਼ ਕਰਦੀ ਨੇ, ਤਾਂ ਵੀਡੀਓ ਚੱਲਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੋਈ ਹੈ, ਘਰ ਢਾਏ ਗਏ ਆ। ਉੱਥੇ ਤਾਂ ਫਿਰ ਪ੍ਰੈਜ਼ੈਂਟ ਸਿਵਲ ਪ੍ਰਸ਼ਾਸਨ ਨੂੰ ਘੱਟ ਤੇ ਪੁਲਿਸ ਨੂੰ ਜ਼ਿਆਦਾ ਕੀਤਾ ਹੈ।
ਮਤਲਬ ਪਿੱਛੇ ਕਰ।
ਦੇਖੀਏ, ਦਾ ਫੈਕਟ is ਕਿ ਇਹ ਜਿਹੜੀ ਦੋਨੋਂ ਪ੍ਰਾਪਰਟੀਆਂ ਨੇ, ਇਹਨਾਂ ਤੇ ਜਿਹੜੇ ਵਸਨੀਕ ਹੈ, ਉਹਨਾਂ ਤੇ 15 ਪੁਰਾਣੇ ਪਰਚੇ ਨੇ ਐਨਡੀਪੀਐਸ ਦੇ।
ਇਹ ਇੱਥੇ ਤਾਂ ਇਹ ਵੀ ਕਹਿ
ਮੈਮ, ਇਹ ਨਸ਼ੇ ਕਰਕੇ ਢਾਇਆ ਘਰ ਜਾਂ ਨਜਾਇਜ਼ ਕਬਜ਼ੇ ਕਰਕੇ ਹੀ?
ਜੀ ਦੇਖੀਏ, ਇਹ ਇੱਕ ਨਜਾਇਜ਼ ਉਸਾਰੀ ਹੈ ਜਿਨ੍ਹਾਂ ਦੇ ਵਸਨੀਕਾਂ ਤੇ ਨਸ਼ੇ ਦੇ ਪੁਰਾਣੇ ਪਰਚੇ ਹੈਗੇ। ਸੋ ਇਹ I will leave it to you how to interpret it and ਦੋਨੋਂ ਹੀ ਜਿਹੜੇ ਫੈਮਿਲੀ ਮੈਂਬਰਸ ਨੇ, ਇੱਕ ਜਿਹੜਾ ਟੱਬਰ ਹੈ ਉਹ ਆਪੇ ਵੀ ਨਸ਼ਾ ਵੇਚਦੇ ਸੀ, ਉਹਨਾਂ ਦੀ ਜਿਹੜੀ ਨੂੰਹ ਹੈ ਉਹ ਵੀ ਨਸ਼ਾ ਵੇਚਦੀ ਸੀ। ਟੋਟਲ ਉਸ ਫੈਮਿਲੀ ਤੇ, ਜਿਹੜੀ ਇਹ ਵਿਮਲਾ ਦੀ ਫੈਮਿਲੀ ਹੈ, ਇਹ ਤੇ 8 ਪਰਚੇ ਹਨ, ਦੂਜਾ ਨਛੱਤਰ ਸਿੰਘ ਹੈ, ਉਹਦੀ ਫੈਮਿਲੀ ਤੇ 7 ਪਰਚੇ ਹੈ।
ਮੈਡਮ, ਜਿਹੜੇ ਮਗਰਮੱਛ ਵੱਡੇ ਆ ਉਹਨਾਂ ਨੂੰ ਹੱਥ ਕਿਉਂ ਨਹੀਂ ਪਾਇਆ ਜਾ ਰਿਹਾ? ਕਹਿ ਰਹੇ ਆ ਵੀ ਜਿਹੜੇ ਛੋਟੇ ਲੋਕ ਆ ਉਹਨਾਂ ਦੇ ਤਾਂ ਘਰ ਘਰ ਢਾਏ ਜਾਂਦੇ ਆ। ਜਿੱਥੋਂ ਪ੍ਰੋਡਕਸ਼ਨ ਹੁੰਦੀ ਆ, ਜਿੱਥੋਂ ਚੀਜ਼ ਤਿਆਰ ਹੁੰਦੀ ਆ, ਆਉਂਦੀ ਆ, ਜੇ ਉੱਥੇ ਹੀ ਬੰਦ ਕਰ ਦਿੱਤੀ ਜਾਵੇ ਤੇ ਇਹ ਲੋਕ ਖਰੀਦਣਗੇ ਕਿੱਥੋਂ?
ਜੀ ਦੇਖੀਏ, 3 ਦਿਨ ਪਹਿਲਾਂ ਹੀ ਫਰੀਦਕੋਟ ਪੁਲਿਸ ਨੇ 1200 ਗ੍ਰਾਮ ਚਿੱਟਾ ਰਿਕਵਰ ਕੀਤਾ ਹੈ। ਫਰੀਦਕੋਟ ਜੋ ਇੱਕ ਛੋਟਾ ਜ਼ਿਲ੍ਹਾ ਹੈ, ਉਹਦੇ ਹਿਸਾਬ ਨਾਲ ਇਹ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ। So it means we are going after the big fish. ਉਸ ਤੋਂ ਇੱਕ ਹਫਤਾ ਪਹਿਲੇ ਆਈਸ ਦੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। 50 ਗ੍ਰਾਮ ਆਈਸ ਕਮਰਸ਼ੀਅਲ ਹੁੰਦੀ ਹੈ, 270 ਗ੍ਰਾਮ ਫਰੀਦਕੋਟ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ। ਸੋ ਅਗਰ ਪੁਰਾਣੀ ਸਟੈਟਿਸਟਿਕ ਬੇਸਡ ਅਸੀਂ ਅਗਰ ਗੱਲ ਕਰੀਏ ਤੇ ਅਸੀਂ ਸਾਰਿਆਂ ਨੂੰ ਇਕੁਅਲੀ, ਜਿਹੜਾ ਸਾਡਾ ਕੰਮ ਹੈ, ਅਸੀਂ ਇਮਾਨਦਾਰੀ ਨਾਲ ਕਰੀ ਜਾਂਦੇ
ਮੈਡਮ, ਇੱਕ ਛੋਟਾ ਜਿਹਾ ਸਵਾਲ ਹੈ, ਕਿੰਨੇ ਘਰਾਂ ਨੂੰ ਅੱਜ ਢਾਇਆ ਜਾਊਗਾ ਜੀ ਇੱਥੇ?
ਜੀ, ਦੋ ਹੈਗੇ ਜੀ।
ਦੋ ਇੱਥੇ ਟੋਟਲ 30 ਘਰ ਮਤਲਬ ਵੇਚਦੇ ਆ।
ਜੀ, ਐਜ਼ ਪਰ ਲਾਅ ਹੀ ਹੋਊਗਾ ਜੀ। ਅਸੀਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕਰਨ ਆਏ ਹਾਂ, ਅਸੀਂ ਕਰ ਰਹੇ ਹਾਂ।
ਅੱਛਾ ਜੀ, Okay madam, thank you very much, thank you ਜੀ।
ਮਲਕੀਤੀ ਸਬੂਤ ਨਹੀਂ ਦਿੱਤੇ।
ਹਾਂਜੀ,
ਮਲਕੀਤੀ ਸਬੂਤ ਮੰਗੇ ਗਏ ਸੀ ਇਹਨਾਂ ਕੋਲੋਂ ਤੇ ਇਹਨਾਂ ਨੇ ਕੋਈ ਪ੍ਰੋਵਾਈਡ ਨਹੀਂ ਕੀਤੇ ਤੇ ਉਹ ਨਜਾਇਜ਼ ਬੈਠੇ।
ਠੀਕ ਹੈ ਜੀ। ਆ ਬਾਕੀ ਘਰਾਂ ਕੋਲੇ ਹੈਗੇ ਆ ਜੀ ਮਲਕੀਅਤ ਦੇ ਸਬੂਤ? ਇਹ ਤਾਂ ਸਾਰਾ ਮਹੱਲਾ ਹੀ ਗੈਰ ਕਾਨੂੰਨੀ ਹੈ।
ਨਹੀਂ, ਐਜ਼ ਪਰ ਲਾਅ ਕਰ ਰਹੇ ਹੈ।
ਕਿ ਆਏ ਆ ਵੀ ਮਹੀਨੇ ਦੇ ਮਹੀਨੇ ਵੀ ਦੋ ਘਰ ਇਸ ਵਾਰ ਢਾਹ ਤੇ ਦੋ ਅਗਲੀ ਵਾਰ, ਜਿਹੜੀ ਸਰਕਾਰ ਦੀ ਮੁਹਿੰਮ ਆ ਉਹਦੇ ਕਰਕੇ ਐਂ ਚੱਲ ਰਿਹਾ ਵੀ ਦੋ ਦੋ ਕਰਕੇ ਵੀ ਆਏ ਮਹੀਨੇ ਬਣਿਆ ਰਵੇ ਮਾਹੌਲ।
ਨਹੀਂ, ਉਹਦੇ ਕਰ ਨਹੀਂ, ਇਹਨਾਂ ਦਾ ਪਰਚੇ ਜ਼ਿਆਦਾ ਸੀਗੇ, ਬਾਕੀ ਮੈਮ ਸਾਹਿਬ।
ਤੁਸੀਂ ਪਰਚਿਆਂ ਕਰਕੇ ਢਵਾ ਰਹੇ ਹੋ ਜਾਂ ਇਲੀਗਲ ਕਰਕੇ? ਇੱਕ ਗੱਲ ਦੱਸੋ,
ਨਹੀਂ, ਇਲੀਗਲ ਦਾ।
ਤੁਹਾਡਾ ਤਾਂ ਪਰਚਿਆਂ ਨਾਲ ਕੋਈ ਸੰਬੰਧ ਨਹੀਂ।
ਨਹੀਂ, ਮੇਰਾ ਪਰਚਾ ਨਹੀਂ ਕੋਈ।
ਠੀਕ ਹੈ।
ਸਰ, ਹੋਰ ਵੀ ਜੈਤੋ ਦੇ ਵਿੱਚ ਹੋਣਗੇ ਨਜਾਇਜ਼ ਕਬਜ਼ੇ ਦੇ ਘਰ ਬਣੇ?
ਅਸੀਂ ਸੌਰਟ ਆਊਟ ਕਰ ਰਹੇ ਹਾਂ, ਉਹਦੇ ਬਾਅਦ
ਨਹੀਂ, ਪੂਰੀ ਬਸਤੀ ਹੈ, ਇਹ ਦੋ ਘਰ ਹੀ ਕਿਵੇਂ ਅਨਲੀਗਲ ਹੋ ਗਏ? ਦੋ ਘਰਾਂ ਦੇ ਕਿਉਂ ਆ? ਇਹ ਦੂਜੇ ਨਾਲ ਘਰ ਆ, ਉਹਨਾਂ ਦੇ ਕਿਉਂ ਨਹੀਂਗਾ?
ਦੇਖੋ, ਐਜ਼ ਪਰ ਲਾਅ ਜੇ ਮੇਰੇ ਕੋਲ ਇਹਨਾਂ ਦਾ ਆਇਆ, ਇਹਨਾਂ ਨੇ ਰਿਕਾਰਡ ਕੋਈ ਨਹੀਂ ਦਿੱਤਾ ਸੀਗਾ ਤੇ ਉਹ
ਸਿਰਫ ਆਹ ਦੋ ਘਰਾਂ ਦਾ ਰਿਕਾਰਡ ਮੰਗਿਆ ਸੀ?
ਅਜੇ ਇੱਕ ਮੰਗ ਰਹੇ ਹੈਗੇ ਆ, ਉਹ ਅੱਗੇ ਕਾਰਵਾਈ।
ਮੰਗਿਆ ਦੋ ਘਰਾਂ ਦਾ ਸੀ ਕਿ ਜ਼ਿਆਦਾ ਦਾ ਸੀਗਾ?
ਨਹੀਂ, ਮੰਗਿਆ ਤਾਂ ਹੈਗਾ ਸੀਗਾ ਹੋਰਾਂ ਦਾ ਵੀ।
ਫਿਰ ਪੂਰਾ ਪੂਰਾ ਘਰ ਢਾਹ ਰਹੇ, ਫਿਰ ਕੰਧਾਂ ਕਿਉਂ ਢਾਹ ਰਹੇ ਆ?
ਫਿਰ ਉਹਨਾਂ ਦਾ ਕਿਉਂ ਨਹੀਂ ਦਿੱਤਾ
ਨਹੀਂ, ਇਹ ਇਲੀਗਲ ਬਣੇ ਹੋਏ ਆ।
ਨਹੀਂ, ਪੂਰਾ ਘਰ ਹੀ ਇਲੀਗਲ ਹੋਊਗਾ, ਕੱਲੀ ਕੰਧ ਤਾਂ ਇਲੀਗਲ ਨਹੀਂ ਹੋਣੀ।
ਹੈਂ?
ਕੱਲੀ ਕੰਧ ਤਾਂ ਨਹੀਂ ਇਲੀਗਲ ਹੋਣੀ, ਪੂਰਾ ਘਰ ਹੀ ਹੋਊਗਾ।
ਜੇਕਰ ਤੁਸੀਂ ਕਹਿੰਦੇ ਆ ਵੀ ਨਜਾਇਜ਼ ਕਬਜ਼ੇ ਨੂੰ ਲੈ ਕੇ ਆ, ਨਜਾਇਜ਼ ਕਬਜ਼ੇ ਤਾਂ ਫਿਰ ਸਾਰਾ ਘਰ ਬੰਦ ਆ, ਮੂਹਰੇ ਕੰਧ ਕਿਉਂ ਢਾਹ ਦਿੱਤੀ ਫਿਰ ਤੁਸੀਂ?
ਬਾਕੀ ਕਿਉਂ ਛੱਡਦਾ ਜੀ?
ਬਾਕੀ ਕਿਉਂ ਛੱਡਤਾ?
ਨਹੀਂ, ਢਾਹ ਰਹੇ ਆ ਜੀ।
ਨਹੀਂ, ਜੇ ਕਬਜ਼ੇ ਦੀ ਸਰ ਜੀ, ਜੇ ਕਬਜ਼ੇ ਦੀ ਗੱਲ ਕਰਦੇ ਆ, ਢਾਉਣ ਦੀ ਬਜਾਏ ਇਹਨੂੰ ਤਾਲਾ ਵੀ ਲਾਇਆ ਜਾ ਸਕਦਾ ਸੀ, ਸੀਲ ਵੀ ਕੀਤਾ ਜਾ ਸਕਦਾ।
ਉਹ ਮੂਹਰੋਂ ਮੂਹਰੋਂ ਢਾਈ ਜਾਂਦੇ ਨਗਰ ਕੌਂਸਲ ਇੱਥੇ ਕੋਈ ਦਫ਼ਤਰ ਹੀ ਬਣਾ ਸਕਦੀ ਹੈ, ਕੋਈ ਆਪਦੇ ਕੰਮ ਲਈ ਵਰਤ ਸਕਦੀ ਹੈ, ਕਿਰਾਏ ਤੇ ਦੇ ਸਕਦੀ ਹੈ।
ਕਰਾਂਗੇ, ਇਹੀ ਕਰਾਂਗੇ, ਇਹੀ ਕਰਾਂਗੇ।
ਹੈਂ? ਢਾਉਣਾ ਜ਼ਰੂਰੀ ਹੁੰਦਾ।
ਜਵਾਬ ਤੋਂ ਕਿਉਂ ਭੱਜ ਰਹੇ ਆ ਸਰ ਜੀ? ਇੱਕ ਮਿੰਟ ਜਵਾਬ ਤਾਂ ਦਿਓ ਜਿਹੜੇ
ਹੀ ਨਹੀਂ ਬੰਦ ਕਰ ਸਕਦੀ ਪਿੱਛੋਂ।
ਹਾਂ, ਤੁਹਾਡਾ ਸੀ?
ਤੇ ਗਰੀਬਾਂ ਨੇ ਸਾਡੇ ਸੀ। ਹਾਂ, ਸਾਨੂੰ ਤਾਂ ਕੋਈ ਚਿੱਟਾ ਨਹੀਂ ਮਿਲਿਆ, 6 ਮਹੀਨੇ ਹੋ ਗਏ, 7 ਮਹੀਨੇ ਹੋ ਗਏ।
ਸਰਕਾਰ ਨਹੀਂ ਬੰਦ ਕਰ ਰਹੀ।
ਤੇ ਫਿਰ ਪਿੱਛੋਂ ਹੁਣ ਗਰੀਬਾਂ ਦੇ ਘਰ ਢਾਈ ਜਾਂਦੇ ਆ, ਇਹ ਤਾਂ ਮਾੜੀ ਗੱਲ ਹੀ ਹੈਗੀ ਆ। ਅਸੀਂ ਤਾਂ ਪਹਿਲਾਂ ਵੀ ਲਿਖ ਕੇ ਦਿੱਤਾ ਹੈਗਾ ਸੀ।
ਵੇਚਦੇ ਤਾਂ ਹੋਰ ਵੀ ਆ, ਹੁਣ ਉਹਨਾਂ ਵਾਸਤੇ ਕੀ?
ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ ਸਾਡੇ ਮਹੱਲੇ 'ਚ ਵੇਚਦਾ ਹੈਗਾ।
ਹੁਣ ਸਾਰਿਆਂ ਨੇ ਛੱਡਤਾ?
ਸਾਰਿਆਂ ਨੇ ਛੱਡਿਆ ਹੋਇਆ।
ਪਹਿਲਾਂ ਵੇਚਦੇ ਰਹੇ ਆ।
ਪਹਿਲਾਂ ਵੇਚਦੇ ਅਸੀਂ, ਪਰਚੇ ਵੀ ਪਏ ਆ।
ਜਦੋਂ ਵੇਚਦੇ ਸੀ, ਪੁਲਿਸ ਆਉਂਦੀ ਹੁੰਦੀ ਸੀ?
ਆਂਦੀ ਸੀ ਜੀ ਪੁਲਿਸ।
ਕੀ ਕਹਿੰਦੀ ਹੁੰਦੀ ਸੀ?
ਪਹਿਲਾਂ ਵੀ ਕਹਿੰਦੇ ਹੁੰਦੇ ਸੀ ਛੱਡ ਦੋ, ਨਹੀਂ ਛੱਡਿਆ ਜਾਂਦਾ ਸੀਗਾ, ਕਹਿੰਦੇ ਖਾਣ ਵਾਲੇ ਨੂੰ ਹੋ ਜਾਂਦਾ। ਮੁਲਾਜ਼ਮ ਵਿਚਾਰਿਆਂ ਨੇ ਕੋਈ ਸਾਨੂੰ ਹੁਣ ਕੋਈ ਤੰਗੀ ਨਹੀਂ ਕੀਤੀ ਕਿਸੇ।
ਛੱਡਿਆ ਹੋਇਆ ਸੀ ਨਸ਼ਾ, ਛੱਡਿਆ ਹੋਇਆ ਸੀ?
ਹੁਣ ਸਾਡੇ ਛੱਡਿਆ ਹੋਇਆ ਸੀਗਾ ਨਸ਼ਾ ਪਾਣੀ ਬਸ।
ਜਿਹੜੀ ਇਹ ਕਾਰਵਾਈ ਕੀਤੀ ਗਈ, ਇਹਨੂੰ ਕਿਸ ਤਰ੍ਹਾਂ ਫਿਰ ਮੰਨਦੇ ਹੋ ਤੁਸੀਂ ਹੁਣ?
ਬਸ ਸਹੀ ਹੈਗਾ, ਜੋ ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀਗੀ।
ਇਦੋਂ ਬਾਅਦ ਹੁਣ
ਇਦੋਂ ਬਾਅਦ ਜਮਾ ਹੀ ਨਹੀਂ, ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ।
ਦਾ ਕੰਮ ਕਰੋਗੇ ਇਦੋਂ ਬਾਅਦ?
ਆਪਦੇ ਮਿਹਨਤ ਦੇ 6 ਮਹੀਨੇ ਹੋ ਗਏ, ਪਹਿਲਾਂ ਵੀ ਮਿਹਨਤ ਦਾ ਹੀ ਖਾਈ ਜੰਨੇ ਕਰਕੇ ਜਦੋਂ ਦੀ ਰੇਟਾਂ ਪਈਆਂ ਸੀ।
ਰੋਣਾ ਤੂੰ ਰੋਣਾ, ਕੋਈ ਗੱਲ ਨਹੀਂ।
ਹਾਂ, ਤੇ ਹੁਣ ਵੀ ਤੇ ਬਸ ਜੀ ਵੀਰੇ, ਹੁਣ ਬਸ।
ਦਾ ਕੰਮ ਕਰੀ। ਤੇਰਾ ਸਾਰਾ ਛੱਡਤਾ, ਕੰਧ ਹੀ ਢਾਈ।
ਸਾਡਾ ਹੀ ਸੀ, ਕੋਈ ਨਾ। ਹਾਂ, ਬਥੇਰੀ ਸਜ਼ਾ ਲੱਗ ਵੀਰੇ ਨਹੀਂ, ਸਾਡੇ ਬਜ਼ੁਰਗਾਂ ਦੀਆਂ ਜਗ੍ਹਾ ਸੀਗੀਆਂ ਹੈਗੀਆਂ ਇਹ।
ਨਸ਼ੇ ਵੇਚ ਕੇ ਬਣਾਇਆ ਸੀਗਾ ਘਰ?
ਨਹੀਂ, ਬਜ਼ੁਰਗਾਂ ਦੇ ਤੇ ਇਕੱਲੇ ਛੱਜ ਵੇਚਦੇ।
ਤੇ ਛੱਜ ਵਿੱਚ 3 ਸਾਲ ਹੋ ਗਏ, ਤਿੰਨ ਝੁੱਗੀਆਂ ਸੀ, ਛੱਜ ਵੇਚ ਕੇ ਵੀ ਕੋਈ ਇੱਕ ਤੇ ਵੀਰੇ ਕੋਈ ਕਮਾਈ ਹੋਰ ਨਹੀਂ ਹੈਗੀ, ਸਾਡੇ ਪਸ਼ੂਆਂ ਦੇ ਕੰਮ ਆ, ਸਾਡੇ ਠੇਕੇ ਲੈਂਦੇ, ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ?
ਝੁੱਗੀਆਂ ਸੀ ਇੱਥੇ। ਮਹਿਲ ਫਿਰ ਕਿਵੇਂ ਭੈਣੇ ਪਾਲੇ ਤੁਸੀਂ? ਚੱਲ।
ਤੁਸੀਂ ਵੀ ਜੈਤੋ 'ਚ ਹੀ ਰਹਿੰਦੇ ਆ।
ਇੱਕ ਮਿੰਟ, ਜਦੋਂ ਵੇਚਦੇ ਸੀ ਉਦੋਂ ਪੁਲਿਸ ਉਦੋਂ ਨਹੀਂ ਕੁਝ ਕਹਿੰਦੀ ਸੀ ਜਦੋਂ ਪਹਿਲਾਂ ਵੇਚਦੇ ਸੀ?
ਕਹਿੰਦੀ ਸੀ ਪੁਲਿਸ।
ਕੀ ਕਹਿੰਦੀ ਸੀ?
ਉਦੋਂ ਵੀ ਤਾਂ ਕਹਿੰਦੇ ਸੀ ਹਟ ਜਾਓ ਤੁਸੀਂ, ਹਟ ਜਾਓ। ਨਹੀਂ, ਸਾਡੇ ਤੋਂ ਕੋਈ ਕਿਸੇ ਨੇ ਪੈਸਾ ਨਹੀਂ ਲੈਤਾ ਹੈਗਾ ਪੁਲਿਸ ਮੁਲਾਜ਼ਮ ਨੇ, ਅਸੀਂ ਐਵੇਂ ਕਹਿ ਬੰਸੋ ਆ।
ਪੈਸੇ ਲੈ ਕੇ ਜਾਂਦੀ ਸੀ? ਤੁਹਾਡਾ ਨਾਮ ਕੀ ਹੈ? ਕੀ ਨਾਮ ਹੈ? ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ?
ਸਾਨੂੰ ਤਾਂ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਆ, ਮਾਂ ਪਿਓ ਵੀ ਇੱਥੇ ਹੀ ਖਤਮ ਹੋ ਗਏ।
ਐਨਡੀਪੀ ਦੇ ਤੁਹਾਡੇ ਕੋਲ ਪਰਚੇ ਕਿੰਨੇ ਆ ਤੁਹਾਡੇ ਤੇ?
ਹੈਗੇ ਇੱਕ ਇੱਕ ਦੋ ਦੋ ਹੈਗੇ।
ਨਹੀਂ।
ਨਹੀਂ, ਜਦੋਂ ਪੁਲਿਸ ਰੋਕਦੀ ਸੀ ਉਦੋਂ ਕਿਉਂ ਨਹੀਂ ਰੁਕੇ ਤੁਸੀਂ?
ਨਹੀਂ ਰੁਕੇ ਹੈਗੇ, ਚੱਲ ਨਹੀਂ ਆਪਾਂ ਕਹਿ ਸਕਦੇ ਨਹੀਂ ਰੁਕੇ ਹੈਗੇ, ਜਿਸ ਨੂੰ ਕਿ ਖਾਣ ਦਾ ਸਵਾਦ ਪੈ ਜੇ ਨਹੀਂ ਰੁਕਦਾ ਹੈਗਾ।
ਹਾਂ।
ਤੇ ਹਨਾ ਵੀ।
ਠੀਕ ਹੈ ਭੈਣੇ।
ਤੇ ਹੁਣ 6 ਮਹੀਨੇ ਹੋ ਗਏ ਸੀ ਮੁਲਾਜ਼ਮਾਂ ਦੇ ਕਰਦੇ ਸੀਗੇ, ਬੰਦ ਕਰਤਾ ਸੀ ਪਰ।
ਕੋਈ ਨਹੀਂ, ਤੂੰ ਦੱਸ, ਅਸੀਂ ਮੀਡੀਆ ਵਾਲੇ ਖੜੇ ਸੀ ਤਾਂ ਤੇਰੇ ਵੀ ਬਿਆਨ।
ਨਹੀਂ ਵੀਰੇ, ਨਹੀਂ, ਆਪਾਂ ਤੁਹਾਨੂੰ ਬਿਆਨ ਹੀ ਦੱਸ ਰਹੇ ਗਏ ਆ। ਜੇ ਅਸੀਂ ਮਾੜੇ ਹੈਗੇ ਸੀ ਤਾਂ ਸਾਡੇ ਘਰ ਟੁੱਟ ਗਏ ਹੈਗੇ।
ਅੱਛਾ, ਮਾੜੇ ਆ।
ਮਾੜੇ ਸੀਗੇ ਤਾਂ ਘਰ ਟੁੱਟ ਗਏ, ਪਰ 6 ਮਹੀਨੇ ਹੋ ਗਏ। ਪਰ ਤੇ ਹੁਣ ਹੋਊਗਾ, ਜਦੋਂ ਕਮਾਈ ਹੋਊਗੀ ਤਾਂ ਉਹਦੇ ਕਰਾਂਗੇ।
ਫਿਰ ਖੜੀਆਂ ਕਰੋਗੇ? ਓਕੇ।
ਜਦੋਂ ਪੈਸਾ ਧੇਲਾ ਹੋਊਗਾ ਤਾਂ ਉਹਦੇ ਕਰਾਂਗੇ।
ਧੰਨਵਾਦ ਭੈਣੇ, ਧੰਨਵਾਦ।
ਬਸ।